ਦੋਸਤੋ ਨਮਸਕਾਰ ਮੈਂ ਆ ਤੁਹਾਡਾ ਆਪਣਾ ਬੀਟੀਆ ਨਿਊਜ਼ ਟੀਵੀ ਤੋਂ ਸੁਸ਼ੀਲ ਗੋਹਿਲ ਕੰਗਨਾਰ ਰਣੋਦੇ ਦੇ ਮੁੱਦੇ ਤੇ ਅੱਜ ਕੋਰਟ ਵਿੱਚ ਹੋਈ ਬੈਂਸ ਤੇ ਇੱਕ ਐਪਲੀਕੇਸ਼ਨ ਵਕੀਲ ਸਾਹਿਬ ਵੱਲੋਂ ਲਗਾਈ ਗਈ ਕਿ ਉਹਨਾਂ ਦਾ ਜੋ ਪਾਸਪੋਰਟ ਹੈ ਉਹ ਕੋਰਟ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ ਕੀ ਹੈ ਇਹ ਪੂਰਾ ਮਾਮਲਾ ਸੁਣਦੇ ਆ ਵਕੀਲ ਸਾਹਿਬ ਦੀ ਜਵਾਨੀ ਹਾਂਜੀ ਹਾਂਜੀ ਦੱਸੋ ਜੀ ਅੱਜ ਅੱਜ ਜਿਹੜੀਆਂ ਐਪਲੀਕੇਸ਼ਨਾਂ ਪੈਂਡਿੰਗ ਸੀਗੀ ਜੀ ਇੱਕ ਤਾਂ ਇਹਦੀ ਪਰਮਾਨੈਂਟ ਐਗਜ਼ੈਂਪਸ਼ਨ ਦੀ ਐਪਲੀਕੇਸ਼ਨ ਸੀ ਕੰਗਨਾਰ ਰਣੋਦੇ ਵਕੀਲ ਸਾਹਿਬ ਨੇ ਜਿਹੜੀ ਫਾਈਲ ਕੀਤੀ ਸੀ ਉਹਦੇ ਤੇ ਬਹਿਸ ਹੋਈ ਹੈ ਤੇ ਇੱਕ ਜਿਹੜੀ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਅਸੀਂ ਗਵਾਹ ਕਰਵਾਉਣ ਵਾਸਤੇ ਐਪਲੀਕੇਸ਼ਨ ਦਿੱਤੀ ਸੀ ਉਹਨਾਂ ਨੇ ਉਹਦਾ ਜਵਾਬ ਦਿੱਤਾ ਉਹ ਕਹਿੰਦੇ ਵੀ ਜਿਹੜੇ ਗਵਾਹ ਨੇ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ ਉਹ ਨਾ ਕਰਵਾਏ ਜਾਣ ਉਸ ਐਪਲੀਕੇਸ਼ਨ ਤੇ ਬਹਿਸ ਹੋਈ ਹੈਗੀ ਤੇ ਅੱਜ ਜਿਹੜਾ ਫੈਸਲਾ ਉਹਨਾਂ ਦਾ ਫੈਸਲਾ ਉਹਨਾਂ ਦਾ 4:30 ਵਜੇ ਤੋਂ ਬਾਅਦ ਆਊਗਾ ਤੇ ਨਾਲੇ ਨੈਕਸਟ ਡੇਟ ਹੈ ਜਿਹੜੀ ਉਹ 4:30 ਵਜੇ ਤੋਂ ਬਾਅਦ ਪੈਣੀ ਹੈ ਅੱਜ ਸਾਢੇ ਦੁਪਹਿਰ ਇੱਕ ਐਪਲੀਕੇਸ਼ਨ ਹੋਰ ਫਾਈਲ ਕੀਤੀ ਗਈ ਹੈ ਵੀ ਇਹਦਾ ਪਾਸਪੋਰਟ ਹੈ ਜਿਹੜਾ ਕੰਗਣਾ ਦਾ ਉਹ ਕੋਰਟ ਸਰੈਂਡਰ ਕਰਾਵੇ ਉਹ ਕੋਡ ਜਿਹੜਾ ਜਮਾ ਕਰਵਾਇਆ ਜਾਵੇ ਪਾਸਪੋਰਟ ਕਿਉਂਕਿ ਸਾਨੂੰ ਇਹ ਹੈ ਵੀ ਜੇ ਉਹ ਕਿਤੇ ਬਾਹਰ ਚਲੇ ਜਾਂਦੇ ਹੈਗੇ ਕਿਸੇ ਫਿਲਮ ਦੀ ਸ਼ੂਟਿੰਗ ਵਗੈਰਾ ਦਾ ਕਹਿ ਕੇ ਤਾਂ ਜਿਹੜਾ ਇਹ ਟ੍ਰਾਇਲ ਹੈਗਾ ਹੋਰ ਜ਼ਿਆਦਾ ਲਟਕ ਜੂ ਕਿਉਂਕਿ ਮਾਤਾ ਜੀ ਹੋਰਿਆਂ ਦੀ ਉਮਰ ਬਹੁਤ ਵੱਡੀ ਹੈਗੀ ਤੇ ਉਸ ਵਾਸਤੇ ਅਸੀਂ ਐਪਲੀਕੇਸ਼ਨ ਲਾਈ ਹੈ ਜੀ ਅੱਜ ਇੱਕ ਬਹੁਤ ਵੱਡਾ ਫੈਸਲਾ ਆਉਣ ਦੀ ਸਭਾ ਹੈ ਫੈਸਲਾ ਅੱਜ 4:30 ਵਜੇ ਆਉਣਗੇ ਜੀ ਫੈਸਲੇ ਕੱਲੀ ਆ ਜਿਹੜੀ ਪਾਸਪੋਰਟ ਵਾਲੀ ਐਪਲੀਕੇਸ਼ਨ ਹੈ ਇਹ ਤਾਂ ਸ਼ਾਇਦ ਨੈਕਸਟ ਡੇ ਤੇ ਉਹ ਜਵਾਬ ਦੇਣ ਉਸ ਐਪਲੀਕੇਸ਼ਨ ਦਾ ਬਾਕੀ ਜਿਹੜੀਆਂ ਐਪਲੀਕੇਸ਼ਨਾਂ ਤੇ ਆਰਗੂਮੈਂਟ ਹੋਏ ਆ ਅੱਜ 4:30 ਵਜੇ ਫੈਸਲਾ ਆ ਜਾਊਗਾ। ਬਕੀਤ ਸਾਹਿਬ ਜਿਸ ਤਰ੍ਹਾਂ ਪਿਛਲੇ ਤਰੀਕੇ ਦੇ ਵਿੱਚ ਜਿਸ ਸਮੇਂ ਕਿਹਾ ਗਿਆ ਸੀ ਵੀ ਹਰ ਹਾਲਾਤ ਦੇ ਵਿੱਚ ਪੋਰਚ ਪੇਸ਼ ਹੋਵੇ ਪਰ ਅੱਜ 15 ਜਨਵਰੀ ਨੂੰ ਫਿਰ ਪੇਸ਼ ਤਾਂ ਹੋਈ ਨਹੀਂ। ਨਹੀਂ ਅੱਜ ਪੇਸ਼ ਨਹੀਂ ਹੋਈ ਜੀ ਅੱਜ ਉਹਨਾਂ ਨੇ BC ਤੇ ਆਪਦੀ ਹਾਜ਼ਰੀ ਲਵਾਈਆਂ ਨਾਲ ਐਪਲੀਕੇਸ਼ਨ ਫਾਈਲ ਕੀਤੀ ਹੈ। ਅਸੀਂ ਕੋਰਟ ਨੂੰ ਕਿਹਾ ਵੀ ਉਹਨਾਂ ਦਾ ਪੇਸ਼ ਹੋਣਾ ਜ਼ਰੂਰੀ ਹੈ। ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਖਤਰਾ ਇੱਥੇ ਅਸੀਂ ਆ ਨਹੀਂ ਸਕਦੇ ਵੀ ਸਾਨੂੰ ਸਕਿਉਰਟੀ ਰੀਜ਼ਨ ਕਰਕੇ ਸੈਲੀਬ੍ਰਿਟੀ ਰੀਜ਼ਨ ਕਰਕੇ ਅਸੀਂ ਉਹ ਚੀਜ਼ ਕੋਰਟ ਦੇ ਧਿਆਨ ਚ ਲਿਆਤੀ ਸੀ ਵੀ ਇਹ ਸੈਂਟਰ ਤੋਂ ਇਹਨਾਂ ਨੂੰ ਸਕਿਉਰਟੀ ਮਿਲੀ ਹੋਈ ਹੈ। ਫਿਰ ਜਦੋਂ ਪੰਜਾਬ ਉਦੋਂ ਵੀ ਇਹਨਾਂ ਨੂੰ ਪੂਰੀ ਸਕਿਉਰਿਟੀ ਦਿੱਤੀ ਗਈ ਸੀਗੀ ਬਠਿੰਡਾ ਪ੍ਰਸ਼ਾਸਨ ਦੁਆਰਾ ਪੰਜਾਬ ਪ੍ਰਸ਼ਾਸਨ ਦੁਆਰਾ ਤਾਂ ਕਰਕੇ ਇਹ ਤਾਂ ਬੇਤੁਕੀਆਂ ਗੱਲਾਂ ਲਾਈਆਂ ਵੀ ਸਾਨੂੰ ਸਕਿਉਰਿਟੀ ਦਾ ਰੀਜ਼ਨ ਹੈਗਾ ਵੈਸੇ ਹੀ ਬਸ ਕੋਰਟ ਦਾ ਕੋਰਟ ਦੇ ਹੁਕਮਾਂ ਨੂੰ ਉਹ ਜ਼ਰੂਰੀ ਨਹੀਂ ਸਮਝਦੇ ਇਸ ਕਰਕੇ ਨਹੀਂ ਆਉਣਾ ਚਾਹੁੰਦੇ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਹਾਜ਼ਰੀ ਬੀਸੀ ਦੇ ਜ਼ਰੀਏ ਲਕੀ ਹੈ ਜੀ ਵਕੀਲ ਸਾਹਿਬ ਵੀ ਪੇਸ਼ ਹੋਇਆ ਹੈ ਜੀ ਖੁਦ ਵੀ ਪੇਸ਼ ਹੋਏ ਸੀ ਨਹੀਂ ਸਾਡੇ ਵੱਲੋਂ ਐਪਲੀਕੇਸ਼ਨ ਮੂਵ ਕੀਤੀ ਹੈ ਤੁਸੀਂ ਫਿਰਮ ਤੋਂ ਉਹਨੂੰ ਬੀਸੀ 'ਚ ਪੇਸ਼ ਹੋ ਕੇ ਐਪਲੀਕੇਸ਼ਨ ਮੂਵ ਕੀਤੀ ਹੈ ਉਹਨਾਂ ਨੇ ਉਹਨਾਂ ਨੇ ਨਹੀਂ ਐਪਲੀਕੇਸ਼ਨ ਨਹੀਂ ਜੀ ਮੂਵ ਕੀਤੀ ਉਹਨਾਂ ਨੇ ਜਿਹੜੇ bc ਤੇ ਪੇਸ਼ ਖੁੱਦ ਹੋਏ ਆ ਉਹਨਾਂ ਦੇ ਵਕੀਲ ਸਾਹਿਬ ਨੇ ਬਹਿਸ ਕੀਤੀ ਹੈ bc ਦੇ ਜ਼ਰੀਏ ਜੀ ਵੀਰ ਸਾਹਿਬ ਦੇ ਵਕੀਲ ਸਾਹਿਬ ਨੇ ਕੀ ਦਲੀਲਾਂ ਦਿੱਤੀ ਉਹਨਾਂ ਨੇ ਜਿਹੜੀਆਂ ਪਹਿਲਾਂ ਐਪਲੀਕੇਸ਼ਨ ਚ ਆਪਦੀ ਦੇ ਵਿੱਚ ਦਲੀਲਾਂ ਦਿੱਤੀਆਂ ਸੀ ਜੀ ਵੀ ਸਾਨੂੰ ਸਿਕਿਉਰਟੀ ਦਾ ਸਾਡਾ ਰੀਜ਼ਨ ਹੈ ਅਸੀਂ ਆ ਨਹੀਂ ਸਕਦੇ ਸਾਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ ਵੀ ਸਾਨੂੰ ਕੋਈ ਇੱਥੇ ਟਾਰਗੇਟ ਕੀਤਾ ਜਾ ਸਕਦਾ ਹੈ ਇੱਕ ਉਹਨਾਂ ਨੇ ਮਾਤਾ ਜੀ ਦੀ ਕਿਸੇ ਵੀਡੀਓ ਦਾ ਹਵਾਲਾ ਦਿੱਤਾ ਵੀ ਮਾਤਾ ਜੀ ਨੇ ਕਿਸੇ ਪੱਤਰਕਾਰ ਵੀਰ ਨੂੰ ਕਿਹਾ ਵੀ ਇਹਨਾਂ ਦੇ ਜੁੰਡੇ ਖਿੱਚ ਕੇ ਵੇ ਲੈ ਕੇ ਉਹ ਵੀ ਅਸੀਂ ਕੋਰਟ ਨੂੰ ਇਸ ਚੀਜ਼ ਦਾ ਜਸਟੀਫਾਈ ਕਰਤਾ ਸੀ ਵੀ ਚਲੋ ਬਜ਼ੁਰਗ ਨੇ ਬੋਲੇ ਹੈਗੇ ਉਹਨਾਂ ਨੂੰ ਪੱਤਰਕਾਰ ਵੀਰ ਨੇ ਜਦੋਂ ਸਵਾਲ ਪੁੱਛਿਆ ਵੀ ਮਾਤਾ ਜੀ ਵੀ ਜੇ ਉਹ ਤਰੀਕ ਤੇ ਨਹੀਂ ਆਉਂਦੇ ਤਾਂ ਮਾਤਾ ਜੀ ਨੇ ਜਵਾਬ ਦਿੱਤਾ ਹੈ ਜਿਹੜਾ ਆਪਣਾ ਪਿੰਡੂ ਭਾਸ਼ਾ ਚ ਜਵਾਬ ਹੈ ਵੀ ਜੇ ਭਾਈ ਨਾ ਉਤਰੀ ਕਿਤੇ ਤਾਂ ਫਿਰ ਪੁਲਿਸ ਜੁੰਡਿਆਂ ਤੋਂ ਫੜ ਕੇ ਲੈ ਕੇ ਆਉ ਉਹਦੇ ਚ ਕੋਈ ਉਹਨਾਂ ਨੇ ਕੋਈ ਮਾਤਾ ਜੀ ਨੇ ਉਹਨਾਂ ਦੀ ਕੋਈ ਉਹਨਾਂ ਦੇ ਹਾਨੀ ਨਹੀਂ ਕੀਤੀ ਉਸ ਚੀਜ਼ ਦੀ ਜਿਹੜੀ ਉਹ ਅੱਜ ਆਪ ਦੇ ਦੁਆਰਾ ਮਾਤਾ ਜੀ ਦੀ ਬਦਨਾਮੀ ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਕੀਤੀ ਹੈ ਉਸ ਚੀਜ਼ ਨੂੰ ਤਾਂ ਜੋ ਬਹੁਤ ਛੋਟਾ ਸਮਝਦੇ ਨੇ ਵੀ ਅੱਜ ਇੱਕ ਮਾਫੀ ਸ਼ਬਦ ਨਾਲ ਵੀ ਉਹ ਚੀਜ਼ ਨੂੰ ਭਲਾਇਆ ਜਾਵੇ ਤੇ ਮਾਤਾ ਜੀ ਨੇ ਜਿਹੜੀ ਗੱਲ ਕਹੀ ਹੈਗੀ ਇੱਕ 83 ਸਾਲ ਦੀ ਬਿਰਧ ਮਾਤਾ ਨੇ ਇੱਕ ਆਮ ਪਿੰਡੂ ਭਾਸ਼ਾ ਜੋ ਆਪਣੀ ਕਹੀ ਜਾਂਦੀ ਹੈ ਉਹਨੂੰ ਅੱਜ ਕੋਰਟ ਦੇ ਵਿੱਚ ਵੀ ਉਹਨਾਂ ਨੇ ਬਣਾਇਆ ਮੁੱਦਾ ਉਹਦਾ ਠੀਕ ਹੈ ਅੱਛਾ ਜੀ ਜਿਹੜੇ ਉਹਨਾਂ ਦੇ ਤਰਫੋਂ ਕਿਹੜੇ ਪੀਨ ਸਾਹਿਬ ਦੇ ਵਕੀਲ ਜੀ ਦਿੱਲੀ ਤੋਂ ਆਏ ਨੇ ਕਿਹ ਚੰਦੀਕੋਟ ਤੋਂ ਆਏ ਨੇ ਨਹੀਂ ਉਹਨਾਂ ਦੇ ਦਿੱਲੀ ਤੋਂ ਵਕੀਲ ਸਾਹਿਬ ਆਏ ਹੈ ਜੀ ਕੋਈ ਕੀ ਨਾਮ ਨਹੀਂ ਨਾਮ ਮੈਨੂੰ ਪਤਾ ਨਹੀਂ ਜੀ ਉਹਨਾਂ ਦਾ ਹਾਂ